ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਏ ਹਾਂ, ਬਹੁਤ ਚੰਗੀ ਕੁਆਲਿਟੀ ਦੀ ਆ, ਤੇ ਅੱਜ ਤੁਹਾਨੂੰ ਮਿਲਾਉਂਦੇ ਆ ਭਾਜੀ ਹੋਣਾਂ ਨਾਲ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਹੁਤ ਬਹੁਤ ਕਿਰਪਾ ਮੇਰਾ ਹੋਈਆਂ, ਤੁਸੀਂ ਆ ਗਰੀਬ ਬੰਦੇ ਨੂੰ ਆਪਣੇ ਘਰ ਲਿਆ ਕੇ ਮਾਣ ਦਵਾਇਆ ਵਾ।
ਨਹੀਂ, ਨਹੀਂ।
ਸਾਡੇ ਭਰਾ ਜੀ।
ਹਾਂਜੀ, ਹਾਂਜੀ।
ਗੁਰਸਿੱਖ ਭਰਾ ਬਾਬਾ ਜੀ ਤੁਸੀਂ ਸਾਡੇ।
ਹਾਂਜੀ, ਹਾਂਜੀ, ਹਾਂਜੀ।
Batth deiry farm ਤੇ ਤੁਹਾਡਾ ਸਵਾਗਤ ਆ ਸਾਰੇ ਭੈਣ ਭਰਾਵਾਂ ਦਾ। ਮਤਲਬ ਕਿ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰੋ।
ਹਾਂਜੀ।
ਅੱਜ ਆ ਝੋਟੀ ਤੇ ਆਪਣੇ ਬਾਈ ਬਹੁਤ ਟੌਪ ਦੀ, ਸੂਆ ਤੀਜਾ ਸੂਣਾ ਵਾ।
ਠੀਕ ਹੈ, ਠੀਕ ਹੈ।
ਦੂਜੇ ਸੂਏ 18 ਕਿਲੋ ਕੱਢਿਆ।
ਹਾਂਜੀ।
ਸਿਰਫ ਇਹਦੀ ਵੀਡੀਓ ਪਾਉਣੀ ਨਹੀਂ, ਇਹ ਬਾਬਾ ਜੀ ਹੁਣੀ ਆਏ, ਇਹਨਾਂ ਨੇ ਮਈਆਂ, ਮਤਲਬ ਕਿ ਭਾਜੀ ਹੁਣੀ ਆਏ ਬਾਰਡਰ ਤੋਂ।
ਹਾਂਜੀ।
ਉਹਨਾਂ ਨੇ ਮਈਆਂ ਬਾਬਾ ਜੀ ਨੇ ਦੋ ਦਵਾਈਆਂ।
ਦੋ, ਹਾਂਜੀ।
ਸਾਹਮਣੇ ਬੈਠੇ ਭਾਈ।
ਹਾਂਜੀ।
ਮੈਂ ਕਿਹਾ ਬਾਬਾ ਜੀ ਹੁਣੀ ਨਾ,
ਹਾਂਜੀ।
ਬਾਬਾ ਜੀ ਹੁਣੀ YouTube ਚੈਨਲਾਂ ਤੇ ਬੜਿਆਂ ਦੇ ਵੀਡੀਓ ਪਈ ਆ।
ਹਾਂਜੀ,
ਤੇ ਮੈਂ ਕਿਹਾ ਅੱਜ ਬਾਬਾ ਜੀ ਹੁਣਾਂ ਦੇ ਆਪਣੇ ਚੈਨਲ ਦੇ ਉੱਤੇ ਪਾਈਏ ਵੀਡੀਓ।
ਹਾਂਜੀ, ਹਾਂਜੀ।
ਥੋੜਾ ਘੱਟ ਹੋ ਗਿਆ ਵੀਡੀਓ ਤੇ, ਸਾਨੂੰ ਲੋਕ ਨਾ ਕਈ ਭੈਣ ਭਰਾ ਕਮੈਂਟ ਗਲਤ ਕਰਦੇ ਪਏ ਸੀ। ਅਸੀਂ ਉਹਨਾਂ ਦਾ ਵੀ ਧੰਨਵਾਦ ਕੀਤਾ, ਗਾੜੀਓਂ ਮੂੰਹੋਂ ਬੋਲਿਆ ਨਹੀਂ ਵੀ ਤੁਸੀਂ ਕਿਉਂ ਗਲਤ ਕੀਤਾ।
ਨਹੀਂ, ਨਹੀਂ, ਚਲੋ।
ਕੋਈ ਗੱਲ ਨਹੀਂ ਬਾਬਾ ਜੀ, ਉਹ ਆਪਣੇ ਸੱਜਣ ਮਿੱਤਰ ਹੀ ਕਰਦੇ ਆ, ਕੋਈ ਗੱਲ ਨਹੀਂ।
ਹੋਰ ਜਿਹੜੇ ਕਮੈਂਟ ਕਰਨੇ ਆ ਨਾ ਵੀਰ ਮੇਰੇ ਨੇ, ਉਹ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਕਰਿਆ ਕਰੋ, ਤੁਹਾਨੂੰ ਵੀ ਰੱਬ ਸਿੱਖਿਆ ਦੇਵੇ।
ਨਹੀਂ, ਕਮੈਂਟ ਚਲੋ ਹੁਣ ਵਧੀਆ, ਬਹੁਤ ਚੰਗੇ ਆਉਂਦੇ ਆ।
ਅੱਜ Batth deiry farm ਦੇ ਉੱਤੇ, Batth deiry farm ਵੱਲੋਂ ਨਹੀਂ, ਬਾਬਾ ਜੀ ਹੁਣਾਂ ਨੂੰ ਕਮੈਂਟਾਂ ਦੀਆਂ ਝੜੀਆਂ ਲਾ ਦਿਓ, ਬਹੁਤ ਬਹੁਤ ਚੰਗੇ ਸੋਹਣੇ ਕਮੈਂਟ ਕਰੋ।
ਹਾਂਜੀ।
ਘੱਟੋ ਘੱਟ 50 ਕਮੈਂਟ ਆਉਣੇ ਚਾਹੀਦੇ ਆ।
ਨਹੀਂ, ਚਲੋ।
ਇਹ ਭੈਣ ਭਰਾਵਾਂ ਗਾੜੀ ਹੱਥ ਜੋੜ ਕੇ ਬੇਨਤੀ ਆ।
ਮਹਾਰਾਜ ਬਾਬੇ ਦੀਪ ਸਿੰਘ ਦੇ ਨਾਂ ਤੇ ਜਾਂ ਗੁਰੂ ਰਾਮਦਾਸ ਦੇ ਨਾਂ ਤੇ ਘੱਲਿਓ, ਸਾਨੂੰ ਵੀ ਖੁਸ਼ੀ ਹੋਵੇ, ਗੁਰੂ ਮਹਾਰਾਜ ਸਿੱਖ ਆ ਤੇ ਮਨ ਖੁਸ਼ ਹੁੰਦਾ ਵਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਤੇ ਇਹ ਝੋਟੀ ਪਾਉਣੀ ਤੇ ਨਹੀਂ ਵੀਡੀਓ ਤੇ, ਝੋਟੀ ਨੇ ਦੁੱਧ 18 ਕਿਲੋ ਦੂਜੇ ਸੂਏ ਕੱਢਿਆ ਵਾ।
ਐਤਕੀਂ ਤੀਜਾ ਸੂਆ।
ਝੋਟੀ ਤੇ ਇਹ ਗੱਲ ਇਸ ਤਰ੍ਹਾਂ ਸਵਾ ਕੇ ਤੇ ਫਿਰ ਵੇਚਣੀ।
ਠੀਕ ਹੈ।
ਸਿਰਫ ਇਹ ਬਾਬਾ ਜੀ ਹੁਣਾਂ ਦਾ ਮਾਣ ਤਾਣ ਕਰਕੇ ਆ ਝੋਟੀ ਲੱਗੀ ਵੀਡੀਓ 'ਚ।
ਬਾਬਾ ਜੀ ਨੂੰ ਵੀ ਪਸੰਦ ਬੜੀ ਆਈ, ਕਹਿੰਦੇ ਵੀ
ਰੇਲ ਵੇਖੋ ਕਿੰਨੀ ਲੰਮੀ ਆ, ਕਿਤਾ ਰੇਲ ਦਾ ਡੱਬਾ ਨਹੀਂ ਹੁੰਦਾ, ਉਹ ਚੀਜ਼ ਹਾਂ।
ਹਾਂਜੀ, ਬਹੁਤ ਵੱਡੀ ਆ ਝੋਟੀ। ਰੇਲ ਵੇਖੋ।
ਇਹਦੀ ਕਿੰਨੀ ਸਿਫਤ ਕਰ ਲਈਏ, ਓਨੀ ਥੋੜੀ।
ਢਿੱਲਾਂ ਬਹੁਤ ਜ਼ਿਆਦੀਆਂ ਝੋਟੀ ਨੂੰ। ਇੱਧਰ ਵੇਖੋ।
ਅਜੇ ਬਣ ਬਣ ਕੇ ਵੇਖੋ ਕਿੱਥੇ ਜਾਣਾ, ਬਲੈਕ ਗਾਈ ਬਣਨੀ।
ਇਹਨੂੰ ਸਿੱਧੀ ਕਰ ਦੇ ਭਲਾ।
ਵੱਡੀ ਆ ਫੁੱਲ।
ਸਿੱਧੀ ਕਰ ਦੇ ਇਹਨੂੰ।
ਬਾਬਾ ਜੀ, ਇਹਦੇ 15 ਦਿਨ ਝੋਟੀ ਲੈ ਜੂਗੀ।
ਹਾਂਜੀ, ਹਾਂਜੀ।
ਇਹ ਕਿੰਨੀ ਤਰੀਕ ਨੂੰ ਦਿਨ ਪੂਰੇ ਇਹਦੇ?
ਇਹਦੇ 11 ਨੂੰ ਦਿਨ ਪੂਰੇ ਆ, 10 ਦਿਨ ਉੱਤੇ ਖੜੂਗੀ।
ਵੇਖੋ ਕੀ ਤਾਂ ਕਰਦੇ ਆ, ਆਖੋ ਵੀ ਕਿਉਂ ਪਾਈ, ਇਹ ਵੇਖੋ ਸਰੀਰ
ਠੀਕ ਹੈ, ਠੀਕ ਹੈ, ਵੇਖੋ, ਆਹ ਵੇਖੋ।
ਚਮਕੀ ਪੂਰੀ।
ਐ ਸਿੰਗਲ ਹੱਡੀ ਵਾਲੀ ਆ, ਬਰੀਕ ਚਮੜੀ, ਕਿਤਾ ਰੇਸ਼ਮ ਦਾ ਕੱਪੜਾ ਨਹੀਂ ਹੁੰਦਾ।
ਹਾਂਜੀ, ਹਾਂਜੀ।
ਉਹ ਚੀਜ਼ ਬਣੀ ਆ।
ਵੇਖੋ ਜੀ।
ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਚੰਗੀ ਆ। ਥਣ ਕੁਆਲਿਟੀ ਵੇਖੋ ਤੁਸੀਂ, ਥਣ ਵੇਖੋ ਕਿੱਡਾ ਸਪੈਸ਼ਲ ਲੱਗਾ।
ਇਹ ਜੀਂਦ ਤੋਂ ਬੰਦਿਆਂ ਨੇ ਆਂਦੀ, ਸਾਡੇ ਇਸ ਇਲਾਕੇ ਦੇ ਮਸ਼ਹੂਰ ਬੰਦੇ ਆ, 7-7 ਲੱਖ ਦੀਆਂ ਤੇ 5-5 ਲੱਖ ਦੀਆਂ ਨਾ ਮਈਆਂ ਬੰਦਿਆਂ ਨੇ ਆਂਦੀਆਂ ਵਾ।
ਠੀਕ ਹੈ, ਠੀਕ।
ਦੱਸ ਦਿੰਨੇ ਆ, ਤਰਸਿੱਕੇ ਦਾ ਸਰਪੰਚ ਆ ਭਾਜੀ।
ਹਾਂਜੀ, ਹਾਂਜੀ।
ਉਹਦੇ ਕੋਲ ਮੈਂਹ ਆਈ ਆ।
ਠੀਕ। ਅੱਗੇ ਵੀ ਮੈਂਹ ਆਈ, ਮੈਂਹ ਨੇ ਚੰਗਾ ਦੁੱਧ ਕੱਢਿਆ।
ਅੱਗੇ ਇੱਕ ਆਪਾਂ ਸਟੋਰੀ ਨਹੀਂ ਉਹਦੀ ਮੈਂਹ ਦੀ ਲਾਈ?
ਹਾਂਜੀ, ਹਾਂਜੀ।
ਜਿਹੜੀ ਮੇਰੇ ਹਿਸਾਬ ਨਾਲ 45,000 ਸਟੋਰੀ ਚੱਲ ਗਈ ਆ।
ਹਾਂਜੀ,
45-50,000। ਉਹਨਾਂ ਬੰਦਿਆਂ ਕੋਲ ਮੈਂਹ ਆਈ।
ਜਿਹੜੀ ਆਖਣ ਡੇ ਸੀ ਵੀ 6 ਲੱਖ ਮੰਗਦੇ।
24-25 ਕਿਲੋ ਜਿਹੜੀ ਦੁੱਧ
ਹਾਂ, ਹਾਂ, ਬਸ।
ਆ ਬੇਲ ਵਿਖਾਓ ਇੱਕ ਵਾਰੀ।
ਇੱਧਰ ਵੇਖੋ।
ਬੇਲ, ਬੇਲ ਵਿਖਾਓ।
ਇਹ ਢੋਲ ਵਜਾ ਕੇ ਚੋਣ ਵਾਲੀ ਮਹੀਂ ਆ ਇਹ।
ਹਾਂਜੀ, ਹਾਂਜੀ, ਹਾਂਜੀ।
ਹਾਂ, ਬਾਜ਼ਾਰ ਦੇ ਵਿੱਚ ਡੱਕ ਕੇ ਨਾ ਤੇ ਚਵਾਈ ਕਰਨਗੇ ਤੇ ਹਿੱਲੂ ਨਾ ਮਹੀਂ ਇਹ।
ਠੀਕ ਹੈ, ਠੀਕ ਹੈ ਬਾਬਾ ਜੀ, ਠੀਕ ਹੈ। ਨਹੀਂ, ਠੀਕ ਹੈ। ਆਹ ਵੇਖੋ ਝੋਟੀ ਦੀ, ਬਹੁਤ ਚੰਗੀ ਆ।
ਬਾਬਾ ਜੀ, ਅੱਜ ਤੁਹਾਡੇ ਕਰਕੇ ਮੁੱਲ ਵੀ ਜਾਇਜ਼ ਹੀ ਕਰ ਦਈਏ, ਉਸ ਤਰ੍ਹਾਂ ਮੈਂਹ ਤੇ 2 ਲੱਖ ਰੁਪਏ ਦੀ।
ਹਾਂਜੀ, ਹਾਂਜੀ।
ਮਹੀਂ ਬਹੁਤ ਹੈ।
1.70 ਦੀ ਦੇ ਦਈਏ?
ਨਹੀਂ ਬਾਬਾ ਜੀ, ਮੈਂ ਫਿਰ ਵਿੱਚ ਪਾਉਣਾ ਚੰਗਾ ਨਹੀਂ ਲੱਗਦਾ, ਜਾਇਜ਼ ਕਰ ਦਈਏ।
ਕਰ ਦੋ ਫਿਰ ਜੋ ਤੁਸੀਂ ਭਾਵੇਂ ਬੰਦੇ।
ਨਾ 65 ਨਾ 70, ਹਾਂ ਨਾ ਕਿਹੜੀ ਦੇਣੀ ਬਾਬਾ ਜੀ, ਛੋੜ ਆਪਣੀ ਖੁਸ਼ੀ ਨਾਲ ਕਰਨਗੇ।
ਹਾਂਜੀ। ਹਾਂਜੀ ਹਾਂਜੀ।
1.5 ਲੱਖ ਦੀ ਦੇ ਦਾਂਗੇ ਮੈਂ।
1.5 ਲੱਖ ਦੀ?
ਹਾਂ, ਦੇ ਦਾਂਗੇ। ਬਾਬਾ ਜੀ ਹੋਣਾ ਕੋਣਾ
ਠੀਕ ਹੈ।
ਕੋਈ ਜੋ ਕਹਿਤਾ ਕੋਈ ਨਹੀਂ, ਭਾਵੇਂ ਆਪਾਂ ਨੂੰ ਬਚੇ ਘੱਟ ਬਚੇ, ਵੱਧ ਬਚੇ।
ਠੀਕ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਦੇ ਦਾਂਗੇ ਬਾਬਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਖੋਲ ਦੇ ਜੱਗੀ, ਇੱਕ ਵਾਰੀ ਮਾੜਾ ਜਿਹਾ ਅੰਦਰ ਵਾੜ ਦਿਓ, ਨਾਲੇ ਝੋਟੀ ਵਿਖਾਣੇ ਆ। ਲਾ ਦੋ ਇੱਧਰ ਵੇਖੋ।
ਇਹ ਨਾ
ਇਹ ਨਹੀਂ ਵੀ ਮੈਂ ਜੇ ਉਧਰ ਦੀ ਇੱਧਰ ਦੀ ਮੈਂ ਪੂਰੀ
ਪਰੇ ਨੂੰ ਅੰਦਰ ਜਾਣ ਦੇ, ਪਰੇ।
ਚਮਕ ਚਮਕ ਵੇਖੋ।
ਜੇ ਵੀਰ ਜੀ ਫੁਲਕਾਰੀ ਪਾਈ ਦੀ ਤੇ ਇਹੋ ਜਿਹੇ ਡੰਗਰ ਤੇ ਵੱਜਦੀ ਤੇ ਇੱਥੇ ਵੱਜਦੀ ਆ।
ਇਹੋ ਜਿਹੇ ਡੰਗਰ ਤੇ ਪਾਈ ਦੀ ਆ। ਹਾਂਜੀ, ਹਾਂਜੀ।
ਥਾਪੀ ਵੱਜਦੀ ਤੇ ਵੱਜਦੀ ਰਹਿਣੀ ਆ।
ਠੀਕ ਹੈ, ਠੀਕ ਹੈ ਬਾਬਾ ਜੀ, ਠੀਕ ਹੈ।
ਬਾਬਾ ਜੀ, ਤੁਹਾਡੀ ਚੜ੍ਹਾਈ ਆ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ।
ਨਹੀਂ, ਸੰਗਤਾਂ ਨੇ ਬੜਾ ਪਿਆਰ ਦਿੱਤਾ ਵਾ।
ਤੁਹਾਨੂੰ ਗੁਰਦਾਸਪੁਰ ਤੋਂ ਲੈ ਕੇ ਤੇ ਤਰਨਤਾਰਨ ਤੇ ਅੰਮ੍ਰਿਤਸਰ ਤੇ ਸਾਰੇ ਪੰਜਾਬ 'ਚ ਦੂਰ ਦੂਰ ਸਾਰੇ ਜਾਣਦੇ।
ਬਾਬਾ ਜੀ, ਬਹੁਤ ਹੀ ਕਿਰਪਾ, ਤੁਸੀਂ ਸਾਡੇ ਨਾਲ ਜਾਓ ਨਾ ਕਿਤੇ।
ਚੰਗੇ ਬੰਦੇ ਨੂੰ।
ਕਿੱਥੇ ਵੀ ਤੁਹਾਂ ਮਹੀਂ ਲੈਣੀ ਹੈ, ਜੇ 100 ਰੁਪਿਆ ਵੀ ਸਾਡੇ ਕੋਲ ਲੈ ਲਿਓ, ਸਾਈ ਬੁੱਚ ਪਾ ਦਾਂਗੇ ਤੁਹਾਡੇ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਤੁਹਾਨੂੰ ਇਹ ਬੱਚੇ ਇਦਾਂ ਦੇ ਵੀ ਪ੍ਰੇਮ ਕਰਦੇ ਆ।
ਨਹੀਂ ਕਰਦੇ ਆ।
ਹੁਣ ਵੇਖ ਲਓ ਵੀ ਸਾਡਾ ਬਾਠ ਸਾਹਿਬ ਪ੍ਰਿੰਸ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਪੂਰਾ ਮਾਣ ਸਤਿਕਾਰ ਤੁਹਾਡਾ ਹੁੰਦਾ ਕਿ ਨਹੀਂ ਹੁੰਦਾ?
ਨਹੀਂ, ਪੂਰਾ ਪੂਰਾ ਬਾਬਾ ਜੀ, ਮੈਂ ਆਇਆ ਬੜੀਆ ਤੁਹਾਡੇ ਘਰ, ਪਰ ਇਹ ਵੀਰ ਨੇ ਮੈਨੂੰ ਖਾਲੀ ਨਹੀਂ ਮੋੜਿਆ ਕਦੇ ਵੀ।
ਹਾਂਜੀ।
ਬਾਕੀ ਕਮੈਂਟਾਂ ਦੇ ਕੋਈ ਗੁੱਸਾ ਨਹੀਂ ਬਾਬਾ ਜੀ, ਕਮੈਂਟ ਚਲੋ ਆਪਣੇ ਸੱਜਣ ਮਿੱਤਰ ਕਰਦੇ।
ਨਹੀਂ, ਚਲੋ ਕਰਨੇ ਚਾਹੀਦੇ ਆ।
ਪਰ ਮੈਂ ਅੱਜ ਇਹਨਾਂ ਹੱਥ ਜੋੜ ਕੇ ਕਿਹਾ ਵੀ Batth deiry farm ਤੇ 50 ਕਮੈਂਟ ਆਉਣੇ ਚਾਹੀਦੇ ਬਾਬਾ ਜੀ ਦੇ ਨਾਂ ਦੇ।
ਠੀਕ ਹੈ, ਠੀਕ ਹੈ।
ਕਰੋ, ਪਰ ਗਲਤੀ ਤੇ ਕਰੋ।
ਚੰਗੇ ਸੋਹਣੇ ਸੋਹਣੇ ਕਮੈਂਟ।
ਨਹੀਂ, ਕੋਈ ਨਹੀਂ, ਚਲੋ।
ਕਿੰਨੇ ਕਮੈਂਟ ਵੀਰ ਨੇ ਸੋਹਣੇ ਕੀਤੇ, ਤੁਹਾਂ ਕਿੰਨੀ ਝੋਲੀ ਸੋਹਣੀ ਆਪਣੀ ਖੁਸ਼ੀ ਨਾਲ ਦਿੱਤੀ।
ਬਾਬਾ ਜੀ, ਪੰਜ ਨਾਮ ਹੋਰ ਮਤਲਬ ਕੇ ਆਖਿਆ ਵਾ ਵੀ 2026 ਦੇ ਵਿੱਚ ਦੇਣੇ।
ਹਾਂਜੀ।
ਠੀਕ ਹੈ।
ਆ ਕਮੈਂਟ ਚੰਗੇ ਸਾਰੇ ਭੈਣ ਭਰਾ ਆਪਾਂ ਨੂੰ ਕਰਦੇ ਆ, ਆਪਾਂ ਕੰਮ ਹੀ ਚੰਗਾ ਕਰਦੇ ਆ।
ਨਹੀਂ, ਮਜ਼ਾ ਆਉਣਾ।
ਘੱਟੋ ਘੱਟ ਮੈਨੂੰ 4 ਸਾਲ ਹੋ ਗਏ ਆ ਵੀਡੀਓ ਪਾਉਂਦਿਆਂ ਨੂੰ।
ਹਾਂਜੀ, ਹਾਂਜੀ, ਨਹੀਂ, ਬਹੁਤ
ਤੇ ਚਲੋ, ਸਤਿ ਸ੍ਰੀ ਅਕਾਲ ਜੀ।